ਨਾ ਮਾੜਾ ਜਿਹਾ ਇਨਫੋਰਮ ਕਰਨ ਆਇਆ ਭਾਜੀ, ਮੈਨੂੰ ਹਰਵਿੰਦਰ ਭਾਈ ਦੀ ਕਾਲ ਆਈ ਸੀ ਤੇ ਉਹ ਮੈਂ ਆਪ ਪਿੱਪਲ ਸਿੰਘ ਰੰਧਾਵਾ ਭਾਈ ਆ ਮੇਰੇ ਖਿਆਲ ਦੇ ਨਾਲ ਆਸਟ੍ਰੇਲੀਆ ਤੋਂ, ਉਹਨਾਂ ਨੂੰ ਕੰਸਰਨ ਸੀ, ਉਹ ਮੈਂ ਉਹਨਾਂ ਨੂੰ ਉੱਤੇ ਲਿਆ, ਨਾਲ ਗਿੱਲ ਸਾਹਿਬ ਕਹਿੰਦੇ ਅਸੀਂ ਆਪ ਆਉਣਾ ਵਾ ਤੇ ਉਹ ਗੱਲਬਾਤ ਆ ਜਿਹੜੀ ਉਹਨੂੰ ਸੁਹਿਰਦਤਾ ਦੇ ਨਾਲ ਕਰੋ।
ਨਹੀਂ ਨਹੀਂ।
ਕਿਉਂਕਿ ਵੇਖੋ ਜਿੰਨੇ ਵੀ ਭੈਣ ਭਰਾ, ਪਹਿਲੀ ਗੱਲ ਤੇ ਇਹ ਹੈ ਕਿ ਸਾਰੀਆਂ ਗੱਲਾਂ ਬੈਕ ਚੈਨਲ ਹੋਣੀਆਂ ਚਾਹੀਦੀਆਂ, ਪਰ ਚਲੋ ਇਹ ਮੰਦਭਾਗੀ ਗੱਲ ਹੈ ਕਿ ਇਹ ਪਬਲਿਕ ਦੇ ਵਿੱਚ ਹੋ ਰਹੀਆਂ ਤੇ ਇਹ ਵੀ ਕੋਈ ਗੱਲ ਨਹੀਂ ਜੇ ਪਬਲਿਕ ਦੇ ਵਿੱਚ ਹੋ ਰਹੀਆਂ ਤੇ ਇਹ ਚੀਜ਼ ਦਾ ਧਿਆਨ ਰੱਖਿਆ ਜਾਵੇ ਕਿ ਜਿਹੜੀ ਤੁਹਾਡੀ ਭਾਸ਼ਾ ਵਾ ਉਹ ਸੁਹਿਰਦ ਰਵੇ ਸਾਰੇ ਭਰਾਵਾਂ ਦੀ। ਮੈਂ ਪਿੱਪਲ ਭਾਜੀ ਨੂੰ ਮਾੜਾ ਜਿਹਾ ਉਹਨਾਂ ਦੇ ਪੋਡਕਾਸਟ, ਕਿਉਂਕਿ ਗਿੱਲ ਸਾਹਿਬ ਨੇ ਮੈਨੂੰ ਸੈਂਡ ਕੀਤੇ ਸੀ ਇੱਕ ਦੋ, ਤੇ ਮੈਂ ਦੇਖੇ ਬੜੇ ਸੁਹਿਰਦ ਆ ਆਪਣੇ, ਤਾਂ ਕਰਕੇ ਮੈਂ ਸਪੈਸ਼ਲ ਕੰਮ ਤੇ ਸੀ। ਪਹਿਲਾਂ ਮੈਂ ਹੀ ਗਿੱਲ ਸਾਹਿਬ ਨੂੰ ਫੋਨ ਕੀਤਾ ਸੀ ਕਿ ਭਾਜੀ ਤੁਸੀਂ ਜੇ ਉਹਨਾਂ ਨੇ ਆਏ ਐਸਪੀ ਸਾਹਿਬ ਤੇ ਤੁਸੀਂ ਆ ਜਿਓ, ਤੇ ਮੈਂ ਹੀ ਭਾਜੀ ਨੇ ਬਾਅਦ 'ਚ ਮੈਨੂੰ ਬੈਕ ਕਾਲ ਕਰਕੇ ਕਿਹਾ ਕਿ ਆਪਾਂ ਭਾਜੀ ਨੂੰ ਚੱਕਿਓ ਤੁਹਾਡੇ ਬਾਰੇ, ਤੇ ਮੈਂ ਵੀ ਨਾਲ ਇਦਾਂ ਹੀ ਆ ਗਿਆ ਹੁਣ ਗੱਡੀ ਚਲਾਉਂਦਾ ਚਲਾਉਂਦਾ। ਸੋ ਜਿਹੜੀ ਵੀ ਗੱਲਬਾਤ ਕਰਨੀ ਜਿਹੜਾ ਸਲੀਕਾ ਉਹਦਾ ਬਹੁਤ ਪਿਆਰ ਦੇ ਨਾਲ।
ਠੀਕ ਹੈ ਭਾਈ, ਧੰਨਵਾਦ ਜੀ।
ਹਾਂਜੀ, ਕੋਈ ਗੱਲ ਠੀਕ ਹੈ ਭਾਜੀ, ਮਿਹਰਬਾਨੀ।
ਮਿਹਰਬਾਨੀ ਜੀ। ਮੈਨੂੰ ਤੁਹਾਡੀ ਇਹ ਜਥੇਬੰਦੀ ਬਾਰੇ ਪਤਾ ਲੱਗਾ ਸੀ ਇੱਕ ਦੋ ਹਫ਼ਤੇ ਪਹਿਲਾਂ ਸ਼ਾਇਦ, ਜਦੋਂ ਦੀ ਵੀ ਗੱਲ ਚੱਲਣ ਡਈ ਆ, ਤੇ ਮੈਨੂੰ ਬੰਦਿਆਂ ਨੇ ਕੰਸਰਨ ਜਤਾਇਆ ਵੀ ਇਦਾਂ ਜਥੇਬੰਦੀ ਕੋਈ ਨਵੀਂ ਬਣਨ ਲੱਗੀ ਆ ਤੇ ਉਹਦਾ ਨਾਂ ਆਹ ਰੱਖਣ ਡਏ ਆ ਤੇ ਇਹਦੇ ਕਨਸੀਕੁਐਂਸਸ ਆਹ ਹੋ ਸਕਦੇ ਆ। ਹੁਣ ਉਹਦੇ ਕਨਸੀਕੁਐਂਸਸ ਜਿਹੜੇ ਨੇ ਉਹ ਆਪਾਂ ਮੇਰੇ ਖਿਆਲ ਚ ਤੁਹਾਡੇ 'ਚ ਵੀ ਇੱਥੇ ਉਹ ਗੱਲ ਹੀ ਚੱਲਣ ਡਈ ਸੀ। ਤੁਹਾਡੇ ਆਰਗੂਮੈਂਟ ਇਹ ਆ ਵੀ ਉਹਦੇ ਨਹੀਂ ਹੋ ਸਕਦੇ ਜੇ UAPA ਅੱਗੇ ਲੱਗਣਾ ਜਾਂ NSA ਵਧਣਾ ਜਾਂ ਕੋਈ ਨਵਾਂ ਕੇਸ ਪੈਣਾ ਤੇ ਉਹਦਾ ਕਾਰਨ ਸਾਡੀ ਜਥੇਬੰਦੀ ਦਾ ਨਾਮ ਨਹੀਂ ਹੋ ਸਕਦਾ, ਕੁਝ ਵੀ ਹੋਰ ਹੋ ਸਕਦਾ। ਹੁਣ ਇਹਦੀ ਬੈਕਗਰਾਉਂਡ ਦੇ ਵਿੱਚ ਦੋ ਤਿੰਨ ਗੱਲਾਂ ਨੇ। ਪਹਿਲਾਂ ਤੇ ਇਹ ਕਿ ਜਦੋਂ ਅੰਮ੍ਰਿਤਪਾਲ ਸਿੰਘ ਪੰਜਾਬ ਗਿਆ ਤੇ ਉੱਥੇ ਈਸਾਈਆਂ ਦੇ ਨਾਲ ਕੁਝ ਗੱਲਾਂ ਤੋਂ ਮਤਭੇਦ ਜਿਹੜੇ ਹੋਏ ਆ, ਮਤਲਬ ਜੋ ਵੀ ਈਸਾਈਅਤ ਦਾ ਪ੍ਰਚਾਰ ਉੱਥੇ ਚੱਲਣ ਡਿਆ, ਉਹਨੂੰ ਕਾਊਂਟਰ ਕਰਨ ਦੀ ਕੋਸ਼ਿਸ਼ ਕੀਤੀ। ਅੰਮ੍ਰਿਤਪਾਲ ਸਿੰਘ ਦੇ ਅੰਦਰ ਜਾਣ ਤੋਂ ਬਾਅਦ ਉਹਨਾਂ ਨੇ ਕਰੂਸੇਡ ਜਿਹੜਾ ਆਪਣੇ ਕਰੂਸੇਡ ਦੇ ਨਾਮ ਦੇ ਹੇਠੋਂ ਜੋ ਕੁਝ ਵੀ ਇਕੱਠ ਕਰਦੇ ਆ ਵੱਡੇ, ਉਹਨਾਂ ਨੇ ਜਾਰੀ ਰੱਖਿਆ। ਹਾਲਾਂਕਿ ਪਹਿਲਾਂ ਉਹ ਲਿਖਤੀ ਰੂਪ 'ਚ ਇੱਕ ਵਾਰੀ ਗੁਰਦਾਸਪੁਰ ਦੇ ਚੁੱਕੇ ਸੀ ਵੀ ਅਸੀਂ ਅੱਜ ਤੋਂ ਬਾਅਦ ਆਪਣੇ ਇਕੱਠ ਦਾ ਨਾਮ ਕਰੂਸੇਡ ਨਹੀਂ ਰੱਖਦੇ, ਪਰ ਉਹਨਾਂ ਨੇ ਫਿਰ ਵੀ ਰੱਖੇ। ਅੰਮ੍ਰਿਤਪਾਲ ਸਿੰਘ ਦੇ ਅੰਦਰ ਜਾਣ ਤੋਂ ਬਾਅਦ ਉਹਨਾਂ ਨੇ ਆਪਣਾ ਰਣਜੀਤ ਐਵਨਿਊ ਅੰਮ੍ਰਿਤਸਰ ਇਕੱਠ ਕੀਤਾ, ਜਿਹਦਾ ਨਾਂ ਫਿਰ ਕਰੂਸੇਡ ਰੱਖਿਆ। ਉਹ ਕਿਸੇ ਨੇ ਫੇਕ ਪੋਸਟਰ ਬਣਾ ਕੇ ਤੇ ਪਾਤਾ ਵੀ ਅੰਮ੍ਰਿਤਪਾਲ ਸਿੰਘ ਦੀ ਜਥੇਬੰਦੀ ਵੱਲੋਂ ਤੇ ਉਹਦੇ ਮਾਤਾ ਪਿਤਾ ਵੱਲੋਂ ਇਹ ਐਲਾਨ ਆ ਕਿ ਅਸੀਂ ਇਹ ਕਰੂਸੇਡ ਰੋਕਣ ਜਾ ਰਹੇ ਹਾਂ। ਪੁਲਿਸ ਪ੍ਰਸ਼ਾਸਨ ਦੇ ਫੋਨ ਮਾਤਾ ਬਾਪੂ ਨੂੰ ਜਾਣ ਲੱਗ ਪਏ ਵੀ ਜੇਕਰ ਤੁਸੀਂ ਆਪਣੇ ਕੋਈ ਬੰਦੇ ਲੈ ਕੇ ਉੱਥੇ ਪਹੁੰਚਦੇ ਹੋ, ਉੱਥੇ ਟਕਰਾਅ ਹੁੰਦਾ ਵਾ ਤੇ ਅਸੀਂ ਟਕਰਾਅ ਵਾਲੀ ਸਥਿਤੀ ਨਹੀਂ ਬਣਨ ਦੇਣੀ ਤੇ ਇਹਦੇ 'ਚ ਦੋਸ਼ੀ ਤੁਸੀਂ ਕਰਾਰ ਦਿੱਤੇ ਜਾਓਗੇ। ਹਾਲਾਂਕਿ ਉਹ ਪੋਸਟਰ ਫੇਕ ਸੀ, ਮਾਤਾ ਬਾਪੂ ਵੱਲੋਂ ਜਾਂ ਜਥੇਬੰਦੀ ਵੱਲੋਂ ਪੋਸਟਰ ਨਹੀਂ ਬਣਾਇਆ ਗਿਆ। ਮਾਤਾ ਵੱਲੋਂ ਕਾਹਲੀ ਦੇ ਵਿੱਚ, ਆਪਾਂ ਨੂੰ ਪਤਾ, ਮੈਂ ਜੇ ਆਪਾਂ ਬਲੰਡਰਸ ਦੀ ਗੱਲ ਕਰੀਏ ਤੇ ਅੰਮ੍ਰਿਤਪਾਲ ਸਿੰਘ ਦੇ ਮਾਤਾ ਬਾਪੂ ਵੱਲੋਂ ਜਿੰਨੇ ਕੁ ਹੋਏ ਆ, ਜੇ ਮੇਰੇ ਮਾਂ ਪਿਓ ਕਿਤੇ ਅੰਮ੍ਰਿਤਪਾਲ ਸਿੰਘ ਦੀ ਮਾਂ ਪਿਓ ਦੇ ਥਾਂ ਤੇ ਹੁੰਦੇ ਤੇ ਹੋ ਸਕਦਾ ਮੇਰੇ ਮਾਂ ਪਿਓ ਵੱਧ ਬਲੰਡਰ ਕਰਦੇ। ਉਹਦਾ ਕਾਰਨ ਇਹ ਆ ਵੀ ਸਾਡੇ ਘਰ ਦੇ, ਚਲੋ ਸਾਡੀ ਉਹ ਮਾੜੀ ਚੰਗੀ ਪੰਥਕ ਸੋਚ ਹੋ ਗਈ ਆ, ਪਰ ਸਾਡੇ ਘਰ ਦੇ ਇੰਨੇ ਜੋਗੇ ਕਈ ਵਾਰੀ ਕਈ ਗੱਲਾਂ ਤੇ ਨਹੀਂ ਹੁੰਦੇ, ਕਿਉਂਕਿ ਉਹ ਲੰਘੇ ਨਹੀਂ ਇਹਨਾਂ ਚੀਜ਼ਾਂ ਦੇ ਵਿੱਚੋਂ। ਉਹਨਾਂ ਨੇ ਕਾਹਲੀ ਦੇ ਵਿੱਚ ਇੱਕ ਵੀਡੀਓ ਬਣਾ ਕੇ ਪਾਤੀ ਵੀ ਜਿਹੜਾ ਆਹ ਜਿਹੜਾ ਪੋਸਟਰ ਇੱਥੇ ਤੁਰਿਆ ਫਿਰਨ ਡਿਆ ਵਾ, ਇਹ ਸਾਡਾ ਨਹੀਂ ਹੈਗਾ, ਇਹ ਸਾਨੂੰ ਨਹੀਂ ਪਤਾ ਵੀ ਕਿਹਨੇ ਬਣਾਤਾ, ਕਰੂਸੇਡ ਦਾ ਸਾਡਾ ਕੋਈ ਲੈਣਾ ਦੇਣਾ ਨਹੀਂ ਇਸ ਚੀਜ਼ ਦੇ ਨਾਲ। ਵਿਰੋਧੀ ਬੰਦਿਆਂ ਨੇ ਜਿਨ੍ਹਾਂ ਨੇ ਉਹ ਮਸਲਾ ਚੁੱਕਣਾ ਸੀ, ਉਹ ਅੱਜ ਤੱਕ ਤੁਰਿਆ ਆਉਂਦਾ ਵੀ ਵੇਖੋ ਅੰਮ੍ਰਿਤਪਾਲ ਸਿੰਘ ਦੀ ਮਾਂ ਨੇ ਇਹ ਕਿਹਾ ਵਾ ਵੀ ਸਾਡਾ ਕਰੂਸੇਡ ਦੇ ਨਾਲ ਕੋਈ ਲੈਣਾ ਦੇਣਾ ਨਹੀਂ, ਅਸੀਂ ਤਾਂ ਕਹਿੰਦੇ ਆ ਈਸਾਈਆਂ ਨੂੰ ਵੀ ਤੁਸੀਂ ਕਰੂਸੇਡ ਕਰੋ। ਹੁਣ ਗੱਲ ਨੂੰ ਇਦਾਂ ਰੰਗਤ ਦੇ ਦਿੱਤੀ ਗਈ ਇਸ ਤਰੀਕੇ ਦੇ ਨਾਲ। ਜਦੋਂ ਵੀ ਪਿਛਲੇ ਸਮੇਂ ਦੇ ਸਿੱਖ ਸੰਘਰਸ਼ ਖਤਮ ਹੋਣ ਤੋਂ ਬਾਅਦ, ਖਤਮ ਤਾਂ ਖੈਰ ਨਹੀਂ ਹੋਇਆ, ਖੜੋਤ ਆਉਣ ਤੋਂ ਬਾਅਦ ਜਿੰਨੇ ਵੀ ਖਾੜਕੂ ਜੇਲ੍ਹਾਂ ਦੇ ਵਿੱਚ ਸੀ, ਉਹਨਾਂ ਤੇ ਕਈ ਕਈ ਪਰਚੇ ਪਏ ਆ। ਭਾਈ ਬਿੱਟੂ ਤੇ ਸ਼ਾਇਦ ਮੈਂ ਗਲਤ ਹੋ ਸਕਦਾ, ਮੇਰੇ ਖਿਆਲ 'ਚ 60-65 ਦੇ ਆਸ-ਪਾਸ ਪਰਚੇ ਹੈਗੇ ਸੀ। ਮਾਨ ਸਾਹਿਬ ਤੇ ਵੀ ਅਨੇਕਾਂ ਪਰਚੇ ਸੀ, ਸੈਡੀਸ਼ਨ ਦੇ ਪਤਾ ਨਹੀਂ ਕਿੰਨੇ ਕੇਸਸ ਉਹਨਾਂ ਦੇ ਉੱਤੇ ਪਏ ਸੀ। ਹੋਰ ਜਿੰਨੇ ਵੀ ਖਾੜਕੂ ਇਸ ਵੇਲੇ ਆਪਣੇ ਰਿਹਾਅ ਹੋ ਚੁੱਕੇ ਆ, ਉਹਨਾਂ ਤੇ ਮਲਟੀਪਲ ਪਰਚੇ ਸੀ। ਉਹ ਪਰਚੇ ਹੌਲੀ ਹੌਲੀ ਖਤਮ ਹੁੰਦੇ ਰਹੇ ਆ। ਆਪਾਂ ਇਦਾਂ ਦਾ ਤੇ ਕੁਝ ਨਹੀਂ ਕਰਦੇ ਰਹੇ ਵੀ ਕਿਸੇ ਵੀ ਕਿਸਮ ਦੇ ਨਾਲ ਉਹਨਾਂ ਦੇ ਉੱਤੇ ਪਏ ਪਰਚੇ ਵਧਾਏ ਜਾਣ। ਅਕਸਰ ਨੂੰ ਉਹ ਜਿਹੜਾ ਜੁਡੀਸ਼ੀਅਲ ਸਿਸਟਮ ਆ, ਉਹਦਾ ਸਹਾਰਾ ਲੈ ਕੇ ਖਾੜਕੂ ਬਾਹਰ ਆਏ ਆ। ਤੇ ਨਾਲ ਆਪਾਂ ਨੂੰ ਇਹ ਵੀ ਪਤਾ ਵੀ ਨਿਰੋਲ ਜੁਡੀਸ਼ੀਅਲ ਸਿਸਟਮ ਦਾ ਸਹਾਰਾ ਲੈ ਕੇ ਬਾਹਰ ਨਹੀਂ ਆਏ। ਮੈਂ ਤਾਂ ਇਹ ਸਮਝਦਾ ਵੀ ਜੇ ਕੋਈ ਕਿਸੇ ਦੀ ਬਾਂਹ ਫੜ ਕੇ ਵੀ ਬਾਹਰ ਆ ਗਿਆ ਤੇ ਮੈਂ ਇਸ ਚੀਜ਼ ਦੇ ਹੱਕ 'ਚ ਨਹੀਂ ਹੈਗਾ ਵੀ ਕੋਈ ਖਾੜਕੂ ਸਾਰੀ ਉਮਰ ਜੇਲ੍ਹ 'ਚ ਬੈਠਾ ਰਵੇ। ਬਾਹਰ ਆ ਕੇ ਘੱਟੋ ਘੱਟ ਉਹ ਜਿੱਦਾਂ ਦਾ ਵੀ ਕੰਮ ਕਰਨ ਡਿਆ, ਆਪਣੇ ਪਰਿਵਾਰ 'ਚ ਬੈਠਾ, ਆਪਣਾ ਜੋ ਉਹਦਾ ਹਿੱਸਾ ਬਣਦਾ ਉਹਨੇ ਸੰਘਰਸ਼ 'ਚ ਪਾਤਾ। ਹੁਣ ਗੱਲ ਤੁਹਾਡੀ ਚੱਲਦੀ ਹੈ AKF ਦੀ ਵੀ ਇਹ ਨਾਂ ਕਿਉਂ ਰੱਖਿਆ ਜਾਣ ਡਿਆ। ਪਹਿਲੀ ਗੱਲ ਤੇ ਆਪਾਂ ਨੂੰ ਪਤਾ ਵੀ ਇਹ ਨਾਂ ਆਲਰੇਡੀ ਕਿਤੇ ਵਰਤਿਆ ਜਾ ਚੁੱਕਾ, ਆਲਰੇਡੀ ਇਹਦਾ ਨਾਂ ਜਿਹੜਾ ਇਹ ਫਲੈਸ਼ ਹੋ ਚੁੱਕਾ ਇੰਡੀਅਨ ਮੀਡੀਆ ਦੇ ਵਿੱਚ, ਪਰਚਿਆਂ 'ਚ ਫਲੈਸ਼ ਹੋ ਚੁੱਕਾ, ਉਹਨਾਂ ਦੇ ਹਥਿਆਰਾਂ ਤੇ ਫਲੈਸ਼ ਹੋ ਚੁੱਕਾ। ਹੁਣ ਦੂਜੀ ਇਹ ਮਜਬੂਰੀ ਸਮਝ ਨਹੀਂ ਆਉਂਦੀ ਵੀ ਮੈਨੂੰ ਪਤਾ ਲੱਗਣ ਡਿਆ ਵੀ ਸ਼ਾਇਦ ਤੁਹਾਡੇ ਨਾਲ ਗੱਲਬਾਤ ਚੱਲਣ ਡਈ ਹੈ ਕੁਝ ਭਰਾਵਾਂ ਦੀ, ਤੇ ਸ਼ਾਇਦ ਤੁਹਾਡੇ ਵਾਲੀ ਧਿਰ ਵੀ ਇਸ ਜਿੱਦ ਤੇ ਅੜੀ ਆ ਵੀ ਨਹੀਂ, ਅਸੀਂ ਇਹ ਨਾਂ ਰੱਖਣਾ। ਮਤਲਬ ਇਹ ਸੱਚੀ ਗੱਲ ਸਮਝੋਂ ਪਰੇ ਦੀ ਆ ਵੀ ਐਸੀ ਕੀ ਮਜਬੂਰੀ ਬਣ ਜਾਂਦੀ ਆ ਵੀ ਤੁਸੀਂ ਇਹ ਨਾਂ ਜ਼ਰੂਰ ਰੱਖਣਾ। ਮਤਲਬ ਜੇ ਇੰਨੀ ਕੁ ਕਨਫਲਿਕਟ ਆ, ਇੰਨਾ ਕੁ ਮਸਲਾ ਵਾ ਤੇ ਇਹਦੇ ਕਰਕੇ ਐਡਾ ਦੁਫਾੜ ਪੈਣ ਡਿਆ ਵਾ ਤੇ ਆਪਾਂ ਨਾਂ ਬਦਲ ਸਕਦੇ, ਚਾਹੇ ਫਿਊਚਰ 'ਚ ਜਾ ਕੇ ਇਸ ਜਥੇਬੰਦੀ ਦੇ ਨਾਮ ਕਰਕੇ ਕੋਈ ਅੰਮ੍ਰਿਤਪਾਲ ਸਿੰਘ ਤੇ ਨਵਾਂ ਕੇਸ ਪਏ ਜਾਂ ਨਾ ਪਵੇ, ਪਰ ਆਪਾਂ ਨੂੰ ਇਸ ਗੱਲ ਦੀ ਪੋਸੀਬਿਲਿਟੀ ਆਪਾਂ ਨੂੰ ਪਤਾ ਵੀ ਬਾਹਰਲੇ ਮੁਲਕਾਂ 'ਚ ਜਿਸ ਕਿਸਮ ਦਾ ਆਪਾਂ ਐਕਟਿਵਿਜ਼ਮ ਕਰਨਾ ਹੁੰਦਾ ਤੇ ਜਿਸ ਜਥੇਬੰਦੀ ਦੇ ਨਾਂ ਦੇ ਥੱਲੇ ਕਰਨਾ ਵਾ, ਤੇ ਜਿਹੜੀ ਜਥੇਬੰਦੀ ਆਲਰੇਡੀ ਇੰਡੀਆ 'ਚ ਫਲੈਸ਼ ਹੋ ਚੁੱਕੀ ਹੈ ਸਾਰੇ ਪਾਸੇ, ਉਹਦੇ ਨਾਲ ਅੰਮ੍ਰਿਤਪਾਲ ਸਿੰਘ ਤੇ ਪਏ ਕੇਸਾਂ ਦੀ ਗਿਣਤੀ ਹੋਰ ਵਧਣੀ ਹੈ ਕਿਸੇ ਨਾ ਕਿਸੇ ਤਰੀਕੇ ਨਾਲ। ਸੋ ਇਹਦੀ ਗਰੰਟੀ ਨਹੀਂ ਆ ਵੀ ਸਿਰਫ ਇਹਦੇ ਕਰਕੇ ਵਧਣੀ, ਉੱਦਾਂ ਨਹੀਂ ਵਧ ਸਕਦੀ। ਪਰ ਜਦੋਂ ਆਪਾਂ ਨੂੰ ਪਤਾ, ਜਦੋਂ ਮਸਲਾ ਹੀ ਐਡਾ ਕਾ, ਫਿਰ ਮਤਲਬ ਤੁਸੀਂ ਮੈਨੂੰ ਸਮਝਾ ਸਕਦੇ ਹੋ ਸਾਰੇ ਭਰਾ ਵੀ ਕਿਹੜੀ ਮਜਬੂਰੀ ਆ ਜਿਹਦੇ ਕਰਕੇ ਆਪਾਂ ਨਾਂ ਨਹੀਂ ਬਦਲ ਸਕਦੇ? ਐਡੀ ਕੁ ਗੱਲ ਆ, ਇਹ ਤਾਂ ਮਸਲਾ ਹੀ ਕੋਈ ਨਹੀਂ ਵੀ ਆਪਾਂ ਇੰਨਾ ਕਲੇਸ਼ ਪਾਇਆ ਹੋਇਆ ਨਿੱਕੀ ਜਿਹੀ ਗੱਲ ਤੋਂ। ਹਾਂਜੀ, ਆਪਣਾ ਕੋਈ ਵੀ ਬੋਲ ਸਕਦਾ ਤੁਹਾਡੇ ਚੋਂ ਜਿਹੜਾ ਵੀ ਭਰਾ ਦਾ ਜਵਾਬ ਦੇਣਾ ਚਾਹੂਗਾ।
ਬੋਲ ਪੋ ਜਿਹੜਾ ਮਰਜੀ।
ਨਹੀਂ, ਇਹਦਾ ਜਵਾਬ ਐਸਪੀ ਮਾਨ ਨੂੰ ਹੀ ਦੇਣ ਦਿਓ ਭਾਜੀ, ਐਸਪੀ ਮਾਨ ਨੂੰ ਦੇਣ ਦਿਓ।
ਚੱਲ।
ਹਾਂਜੀ ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਪਿੱਪਲ ਸਿੰਘ ਜੀ, ਮੈਨੂੰ ਲੱਗਦੀ ਕਿ ਆਪਣੀ ਪਹਿਲੀ ਵਾਰੀ ਵਾਰਤਾਲਾਪ ਜਿਹੜੀ ਸਾਂਝੀ ਹੋਣ ਲੱਗੀ ਹੈ, ਮੈਨੂੰ ਧੰਨਵਾਦ ਪਿਆਰ ਸਤਿਕਾਰ ਦੇਣ ਲਈ, ਪਰ ਤੁਸੀਂ ਸੁਰਖੀਆਂ ਜੇ ਮਾਲਕ ਦੀ ਕਿਰਪਾ ਨਾਲ ਜਿਹੜੀ ਤੁਸੀਂ ਸੇਵਾ ਨਿਭਾ ਰਹੇ, ਚੜ੍ਹਦੀ ਕਲਾ।
ਹਾਂਜੀ।
ਬੇਨਤੀ ਬ੍ਰਦਰ ਇਦਾਂ ਹੈ ਕਿ ਪਹਿਲੀ ਗੱਲ ਤੇ ਮੈਨੂੰ ਲੱਗਦਾ ਹੈ ਕਿ ਅੰਮ੍ਰਿਤਪਾਲ ਸਿੰਘ ਜਿਹੜਾ ਉਹ ਹੈ ਕਿਹਦਾ ਆ? ਪੰਥ ਦਾ ਆ, ਪਰਿਵਾਰ ਦਾ ਆ, ਕਿ ਜਾਂ ਕੋਈ 10 15 50 100 ਬੰਦੇ ਦਾ ਆ? ਪਹਿਲੀ ਗੱਲ ਤਾਂ ਸਾਨੂੰ ਇਹਦੇ ਉੱਤੇ ਮਤਲਬ ਜਿਹੜੀ ਉਹ ਗੌਰ ਕਰਨੀ ਪੈਣੀ ਆ। ਤੇ ਪੰਥ ਜਿਹੜਾ ਜਦੋਂ ਬੰਦਾ ਗਰਾਊਂਡ ਦੇ ਵਿੱਚ ਉਤਰ ਜਾਂਦਾ ਤੇ ਜਾਂ ਕੋਈ ਪੌੜੀ ਚੜ੍ਹ ਜਾਂਦਾ ਹੈ ਪੰਥਕ ਸਫਿਆਂ ਦੇ ਵਿੱਚ, ਮੈਨੂੰ ਲੱਗਦਾ ਕਿ ਖਾਸ ਕਰਕੇ ਉਹਦੇ ਕੋਲ ਵਾਪਸੀ ਲਈ ਪੌੜੀ ਦਾ ਡੰਡਾ ਕੋਈ ਨਹੀਂ ਹੈਗਾ। ਉਹ ਭਾਵੇਂ ਵੀਰ ਅੰਮ੍ਰਿਤਪਾਲ ਹੋਵੇ ਤੇ ਭਾਵੇਂ ਦੀਪ ਸਿੰਘ ਸਿੱਧੂ ਤੇ ਭਾਵੇਂ ਸੰਤ ਬਾਬਾ ਜਰਨੈਲ ਸਿੰਘ ਭਿੰਡਰਾਂ ਵਾਲੇ। ਹੁਣ ਸੰਤਾਂ ਦੀ ਗੱਲ ਦੇ ਉੱਤੇ ਅਸੀਂ ਕਹਿੰਦੇ ਹਾਂ ਕਿ ਕਹਿਣੀ ਤੇ ਕਰਨੀ, ਉਹਦੇ ਉੱਤੇ ਪੂਰਾ ਕੌਣ ਸੀ? ਉਹ ਸੰਤ ਹੋਏ ਸੀ। ਵੈਸੇ ਤਾਂ ਬਥੇਰੇ ਆ, ਬਥੇਰਿਆਂ ਨੇ ਮਤਲਬ ਇਹ ਵੀ ਗੱਲ ਕਹੀ ਕਿ ਅਸੀਂ 5-5 ਹਜ਼ਾਰ ਇੱਕ ਦਿਨ ਨੂੰ ਅੰਮ੍ਰਿਤ ਛਕਾਇਆ, ਪਰ ਜਿਹੜੀ ਗੱਲ ਜਿਹੜੀ ਸੰਤਾਂ ਦੇ ਇੱਕ ਬੋਲ ਦੇ ਉੱਤੇ ਨੌਜਵਾਨਾਂ ਨੇ ਸਿਰ ਦੇ ਉੱਤੇ ਆਪਾ ਵਾਰ ਦਿੱਤਾ। ਇੱਕ ਦਾ ਮੈਂ ਬਾਰ-ਬਾਰ ਐਗਜ਼ਾਮਪਲ ਮੇਰੇ ਕੋਲ ਇਹ ਆ ਕਿ ਮੁਹੱਬਤ ਸਾਰੇ ਹੀ ਕਰਦੇ ਆ, ਮਤਲਬ ਕੋਈ ਕਿਸੇ ਰੂਪ 'ਚ, ਕਿਸੇ ਭੈਣ ਦੇ, ਭਰਾ ਦੇ, ਬਾਪੂ ਦੇ, ਬੇਬੇ ਦੇ ਰੂਪ 'ਚ ਵੀ ਕਰਦਾ। ਮਤਲਬ ਨਾ ਜਿਹੜੀ ਅਸਲ ਮੁਹੱਬਤ ਉਹ ਸਿੱਖਾਂ ਦੇ ਮਤਲਬ ਇਹਨਾਂ ਜੁਝਾਰੂਆਂ ਦੇ ਹਿੱਸੇ ਆਈ ਆ, ਜਿੰਨਾ ਕੁਛ ਵੀ ਨਹੀਂ ਦੇਖਿਆ। ਕੋਈ ਫੁੱਲ ਤੋੜ ਕੇ ਦੇ ਸਕਦਾ, ਕੋਈ ਕੁਝ ਕਰ ਸਕਦਾ, ਕੋਈ ਗਿਫਟ ਕਰ ਸਕਦਾ, ਮਹਿੰਗੇ ਤੋਂ ਮਹਿੰਗਾ ਵੀ ਕਰ ਸਕਦਾ, ਜਿੱਦਾਂ ਦੀ ਆਪਣੀ ਕੋਈ ਸੋਚ ਹੋਵੇਗੀ ਜਾਂ ਮਤਲਬ ਉਹਦਾ ਮਤਲਬ ਭਾਰ ਚੱਲਦਾ ਹੋਊਗਾ। ਪਰ ਜੇ ਨੌਜਵਾਨਾਂ ਨੇ ਮਤਲਬ ਪੰਥਕ ਸਫਿਆਂ ਦੇ ਵਿੱਚ ਐਡੀ ਵੱਡੀ ਮਤਲਬ ਜਿਹੜੀ ਆ ਗੱਲ ਵਿਆਹੀ ਲਕੀਰ ਖਿੱਚੀ, ਐਗਜ਼ਾਮਪਲਾਂ ਬੜੀਆਂ ਪਈਆਂ ਨੇ, ਮੈਨੂੰ ਲੱਗਦਾ ਕਿ ਸਾਰੇ ਬੜੇ ਸਿਆਣੇ, ਮੈਨੂੰ ਤੇ ਸ਼ਾਇਦ ਮੈਂ ਗੱਲਬਾਤ ਕਰਨ ਦਾ ਤਰੀਕਾ ਕਾਰ ਨਾ ਹੋਵੇ ਮੇਰੇ ਕੋਲ, ਨਾ ਮੈਂ ਐਜ਼ ਕੋਈ ਬੁਲਾਰਾ ਹੀ ਆ। ਹਾਂ, ਅੰਦਰ ਦਰਦ ਆ ਪੰਥ ਦਾ, ਉਹਦੇ ਕਰਕੇ ਭੱਜੇ ਫਿਰੀਦਾ। ਸੰਤਾਂ ਨੂੰ ਵੇਖ ਕੇ ਮੁਹੱਬਤ ਜਿਹੜੀ ਆ ਨੌਜਵਾਨਾਂ ਨੇ ਨਿਭਾਈ ਆ ਤੇ ਉਹ ਇਸ਼ਕ ਜਿਹੜਾ ਅਸਲ ਇਸ਼ਕ ਆ, ਮੰਨ ਲਓ ਮੈਨੂੰ ਤਾਂ ਲੱਗਦਾ ਉਹੀ ਸੀ ਜਿਹੜਾ ਨੌਜਵਾਨਾਂ ਨੇ ਨਿਭਾਇਆ। 9 ਸਾਲ ਜਿਹੜੇ ਆ ਸੰਤਾਂ ਤੋਂ ਬਿਨਾਂ, ਜਦੋਂ ਜਰਨੈਲ ਘਰੋਂ ਚਲੇ ਗਿਆ ਸਾਡਾ, ਤੇ ਪੰਥ ਦੇ ਸਫਿਆਂ ਦੇ ਵਿੱਚ ਕੋਈ ਵਾਗਡੋਰ ਸਾਂਭਣ ਵਾਲਾ ਬੰਦਾ ਨਹੀਂ ਸੀ ਹੈਗਾ, ਪਰ ਫਿਰ ਵੀ ਸਾਡੇ ਪੁਰਖੇ ਭਰਾਵਾਂ ਨੇ ਈਣ ਨਹੀਂ ਮੰਨੀ ਤੇ 8-9 ਸਾਲ ਉਸ ਹਕੂਮਤ ਨੂੰ ਵਾਹਣੀ ਪਾ ਛੱਡਿਆ, ਜਿਹੜੀ ਆਪਣੇ ਆਪ ਨੂੰ ਅੱਜ ਦੂਜੀ ਤੀਜੀ ਧਿਰ ਮੰਨ ਕੇ ਬੈਠੀ ਆ ਦੁਨੀਆ ਦੇ ਮਤਲਬ ਇਤਿਹਾਸ ਦੇ ਪੰਨਿਆਂ ਦੇ ਉੱਤੇ। ਉਹ ਆਪਣੇ ਆਪ ਦਾ ਨਾਮ ਮਤਲਬ ਲਿਖ ਕੇ ਬੈਠੀ ਹੈ ਕਿ ਅਸੀਂ ਐਡੀ ਵੱਡੀ ਪਾਵਰ ਦੇ ਵਿੱਚ ਹੈਗੇ ਆ। ਤੇ ਉੱਥੇ ਤੁਹਾਡੇ ਪੁਰਖਿਆਂ ਨੇ, ਸਾਡੇ ਪੁਰਖਿਆਂ ਨੇ ਉਹਨਾਂ ਨੂੰ ਵਾਹਣੀ ਪਾ ਛੱਡਿਆ। ਤੇ ਉਹ ਗਿਣਤੀ ਕਿੰਨੀ ਸੀ? 600-700 ਦੀ। ਹਜ਼ਾਰੋਂ ਵਧੇ ਹੋਣੇ ਤੇ ਨਾ 500 ਘਟੇ ਹੋਣੇ ਆ। ਕੋਈ ਇੰਨੇ ਕੁ ਜਾਂਦੇ ਸੀ, ਇੰਨੇ ਕੁ ਹੋਰ ਐਡ ਹੋ ਜਾਂਦੇ ਸੀ। ਤੇ ਫੇਰ ਗੱਲ ਇਹ ਆ ਕਿ ਜੇ ਉਸ ਸਫਿਆਂ ਦੇ ਵਿੱਚ ਅੱਜ ਸਾਡੇ ਕੋਲ ਹੈਗੀ ਐਗਜ਼ਾਮਪਲਾਂ ਸੈੱਟ ਕਰ ਲਈ, ਸਾਡੇ ਕੋਲ ਕੀ ਆ? ਜੇ ਅੱਜ ਅਸੀਂ ਗੱਲ ਕਰੀਏ, ਜੇ ਅੱਜ ਤਖਤ ਅਕਾਲ ਦੀ ਢੱਠੇ ਦੀ ਅਸੀਂ ਗੱਲ ਕਰੀਏ, ਸਾਡਾ ਸਿਰ ਨੀਵਾਂ ਹੁੰਦਾ ਏ। ਤੇ ਜੇ ਉੱਥੇ ਗੱਲ ਪੱਗ ਸਾਂਭਣ ਦੀ ਗੱਲ ਕਰੀਏ, ਤੇ ਫਿਰ ਉਹ ਜੋੜੀਆਂ ਨੇ ਪੱਗਾਂ ਸਾਂਭੀਆਂ, ਤਾਂ ਅਸੀਂ ਗੱਲਾਂ ਵੀ ਤੇ ਇੱਥੇ ਦੁਨੀਆ ਦੇ ਵਿੱਚ ਇਹੋ ਹੀ ਗੱਲਾਂ ਚੱਕ ਕੇ ਤੁਰੀ ਫਿਰਦੇ ਆ। ਜੇ ਸੰਤ ਅੱਜ ਡੋਲ ਜਾਂਦੇ, ਸੰਤ ਉੱਥੋਂ ਵਾਪਸ ਝੋਲੇ 'ਚ ਲੀੜੇ ਪਾਉਂਦੇ ਤੇ ਪਿੰਡ ਰੋਡੇ ਪਹੁੰਚ ਜਾਂਦੇ, ਤੇ ਅਸੀਂ ਅੱਜ ਇੱਥੇ ਗੱਲ ਕਿਹਦੀ ਕਰਨੀ ਸੀ ਅਸੀਂ? ਗੁਰੂ ਜੇ 1.25 ਲੱਖ ਨਾਲ ਲੜਿਆ ਤੇ ਸਾਨੂੰ ਗੱਲਾਂ ਤੇ ਜੇ ਪਿੱਛੇ ਬਜ਼ੁਰਗਾਂ ਦਾ ਜ਼ੋਰ ਹੋਵੇ, ਪਿੱਛੇ ਪੈਸਾ ਹੋਵੇ, ਤੇ ਫੇਰ ਹੀ ਬੰਦਾ ਬਾਹਰ ਆ ਕੇ ਮਤਲਬ ਸੱਜਣਾ ਬੇਲੀਆਂ 'ਚ ਗੱਲਾਂ ਕਰਦਾ। ਤੇ ਜਿਹਦੇ ਮੇਰੇ ਕੋਲ ਘਰ ਭੰਗ ਭੁੱਜਦੀ ਹੋਵੇ ਤੇ ਉਹਨੇ ਬਾਹਰ ਆ ਕੇ ਕਾਹਦੀ ਬਦਮਾਸ਼ੀ ਕਰ ਲੈਣੀ? ਸਾਡੇ ਕੋਲ ਇਤਿਹਾਸ ਦੇ ਪੰਨਿਆਂ ਤੇ ਮਤਲਬ ਬਹੁਤ ਕੁਝ ਪਿਆ ਆ, ਤੇ ਉਸੇ ਇਤਿਹਾਸ ਦੇ ਪੰਨਿਆਂ ਦੀਆਂ ਪੈੜਾਂ ਦੇ ਵਿੱਚ ਭਾਈ ਦੀਪ ਸਿੰਘ ਸਿੱਧੂ ਨੇ 35, 36, 37 ਸਾਲ ਬਾਅਦ ਕਿਤੇ ਨਾ ਕਿਤੇ ਉਹ ਪੈਰ ਰੱਖੇ ਤੇ ਨੌਜਵਾਨਾਂ ਨੂੰ ਹੌਸਲਾ ਮਿਲਿਆ ਕਿ ਨਹੀਂ ਯਾਰ, ਜਿਹੜੀਆਂ ਗੱਲਾਂ ਸਾਡੇ ਪੁਰਖਿਆਂ ਨੇ ਮਤਲਬ ਕੀਤੀਆਂ ਸੀ ਤੇ ਉਹ ਅੱਜ ਗੱਲਾਂ ਦੁਬਾਰਾ ਫੇਰ ਸਮਾਂ ਆਇਆ। ਕਿਤੇ ਦੀਪ ਸਿੰਘ ਸਿੱਧੂ ਨੇ ਗੋਲੀ ਨਹੀਂ ਚਲਾਈ, ਕੋਈ ਕਿਤੇ ਹਥਿਆਰਬੰਦ ਦੀ ਗੱਲ ਨਹੀਂ ਕੀਤੀ, ਮਤਲਬ ਬੜੇ ਪੀਸਫੁਲ ਤੇ ਬੜੇ ਸੋਹਣੇ ਜਿਹੇ ਢੰਗ ਨਾਲ, ਬੜੇ ਲਹਿਜੇ ਦੇ ਨਾਲ ਉਹਨੇ ਹਰੇਕ ਬੰਦੇ ਨੇ ਉਹਦੇ ਗਲ ਪੈਣ ਤੱਕ ਵੀ ਗਏ, ਉਹਦੇ ਕਾਲਰ ਫੜਨ ਤੱਕ ਵੀ ਗਏ, ਪਰ ਉਸ ਬੰਦੇ ਦਾ ਕਦੀ ਗੁੱਸਾ ਹੋਇਆ ਹੀ ਨਹੀਂ। ਹਾਂ, ਪਰ ਉਹਦੇ ਮੂੰਹ 'ਚ 32 ਕੁ ਪਤਾ ਨਹੀਂ ਮੈਨੂੰ ਲੱਗਦਾ ਕਿ ਕਿੰਨੇ ਕੁ, ਉਹਨੂੰ ਕੈਲਕੂਲੇਟ ਕਰ ਲਓ, ਉਹਦੇ ਓਨੇ ਦੰਦ ਸੀ, ਉਹਦੇ ਕਈ ਬੋਲ ਜਿਹੜੇ ਨਾ ਅੱਜ ਮਾਲਕ ਦੀ ਕਿਰਪਾ ਨਾਲ ਉਹ ਕਲਮਬੰਦ ਹੋ ਗਏ ਆ। ਉਹਨੇ ਕਾਮਰੇਟਾਂ ਦੀ ਸੋਚ ਦੇ ਉੱਤੇ ਗਾਲ ਕੱਢੀ ਤੇ ਉਹਨੇ ਗਾਲ ਬਣਾ ਕੇ ਰੱਖ ਦਿੱਤੀ, ਕਾਮਰੇਟਾਂ ਦਾ ਕੋਈ ਛੇਤੀ ਕਿਤੇ ਜ਼ਿਕਰ ਹੀ ਨਹੀਂ ਕਰਦਾ। ਇਹ ਗੱਲ ਦੀਪ ਸਿੰਘ ਸਿੱਧੂ ਦੇ ਹਿੱਸੇ ਆਈ ਕਿ ਉਹਨੇ ਪੰਜਾਬ ਦੀ ਪਲੇਟਫਾਰਮ ਤੇ ਸਟੇਜ ਦੇ ਉੱਤੇ ਖੜ੍ਹ ਕੇ ਇਹ ਗੱਲ ਕਹੀ ਕਿ ਤੁਸੀਂ ਉਹ ਮਤਲਬ ਬੰਦੇ ਜੇ ਕਿ ਜਿਹੜਾ ਮਤਲਬ ਪੰਥ ਦਾ ਤੁਸੀਂ ਸਰਮਾਇਆ ਹੀ ਖਾ ਗਏ ਜੇ, ਮਤਲਬ ਉਹਨਾਂ ਖਾਧਾ ਵੀ। ਉਹ ਕੋੜ ਤੁੰਬੇ ਜਿੰਨਾ ਮਰਜ਼ੀ ਮਿੱਠਾ ਪਾ ਲਓ, ਤੁਸੀਂ ਮਿੱਠੇ ਨਹੀਂ ਹੋ ਸਕਦੇ। ਉਹਦੀਆਂ ਪੈੜਾਂ ਦੇ ਵਿੱਚ ਹਿੱਸੇ ਆਉਂਦੀ ਆ ਜਿਹੜੀ ਸੇਵਾ, ਉਹ Bhai amritpal singh ਦੀ ਆਉਂਦੀ ਆ। ਜੇ ਲੀਡਰ ਸਾਡਾ ਫੇਲ ਹੋਇਆ ਹੁੰਦਾ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਾ ਤੇ ਜਿਹਨਾਂ ਦੇ ਵਿੱਚ ਦੀਪ, ਉਹਦੇ ਵਿੱਚ ਬੜੇ ਮਰਜ਼ੀ ਬੜੇ ਸਿੱਖ ਆਉਂਦੇ ਆ, ਸਾਰਿਆਂ ਦਾ ਜ਼ਿਕਰ ਨਹੀਂ ਕਰ ਸਕਦਾ, ਪਰ ਮੈਂ ਗੱਲ ਕਰਦਾ ਸਮੇਂ ਦੇ ਅਧੀਨ ਕਿਹੜੇ ਕਿਹੜੇ ਬੰਦੇ ਨੇ ਵਾਗਡੋਰ ਸਾਂਭੀ। ਤੇ ਜੇ ਉੱਥੇ ਗੱਲ ਕਰੀਏ ਦੀਪ ਸਿੰਘ ਸਿੱਧੂ ਦੀ, ਤੇ ਉਹਦੇ ਮਗਰ ਨੌਜਵਾਨੀ ਤੇ ਪਲੱਸ ਸਾਡੇ ਬਜ਼ੁਰਗ ਵੀ ਰੋਏ ਤੇ ਮਾਵਾਂ ਵੀ ਰੋਈਆਂ, ਬੱਚੇ ਵੀ ਰੋਏ, ਜਿਹਦੀ ਜਿਹਦੀ ਜਿੰਨੀ ਕੁ ਪਹੁੰਚ ਸੀ, ਜਿੰਨੀ ਕੁ ਉਹਦੇ ਕਿਸੇ ਦੀ ਅਟੈਚਮੈਂਟ ਸੀ, ਉਹ ਰੋਇਆ।
ਤੇ ਉਸ ਤੋਂ ਬਾਅਦ ਜੇ ਵੇਖੀਏ ਤੇ ਦੀਪ ਸਿੱਧੂ 38 39 ਸਾਲ ਬੰਬੇ ਨਿਭਾ ਰਿਹਾ ਸੀ, ਪੰਜਾਬ ਜੰਮਿਆ ਸੀ, chandigarh ਰਹਿ ਰਿਹਾ ਸੀ, ਉਹਨੂੰ ਪਹਿਲਾਂ ਕਿਉਂ ਨਹੀਂ ਇਹ ਗੱਲ ਸਮਝ ਆਈ ਦੀਪ ਸਿੰਘ ਸਿੱਧੂ ਨੂੰ? ਠੀਕ ਆ, ਉਹ ਉਹਨਾਂ ਪਰਿਵਾਰਾਂ ਦੇ ਵਿੱਚ ਜੰਮਿਆ ਪਲਿਆ ਜਿਨ੍ਹਾਂ ਦੀਆਂ ਗੱਲਾਂ ਪਹਿਲਾਂ ਵੀ ਬੜੀਆਂ ਤਗੜੇ ਵੱਡੇ ਪੱਧਰ ਤੇ ਚੱਲਦੀਆਂ ਰਹੀਆਂ। ਬੁੱਧ ਸਿੰਘ ਛੋਟਾ ਨਾਮ ਨਹੀਂ ਹੈਗਾ, ਉਹਨਾਂ ਦੀ ਗੋਦ ਦਾ ਨਿੱਘ ਮਾਣਿਆ ਉਹਨੇ। ਪਰ ਜਦੋਂ ਗੁਰੂ ਨੇ ਕਿਰਪਾ ਕੀਤੀ, ਜਦੋਂ ਸਮਾਂ ਬਣਿਆ ਤੇ ਉਹਦੇ ਉੱਤੇ ਕਿਰਪਾ ਕੀਤੀ। ਜੇ ਕੋਈ ਦੀਪ ਸਿੰਘ ਸਿੱਧੂ ਨੂੰ ਦੀਪ ਸਿੰਘ ਸਿੱਧੂ ਗਣੀ ਜਾਂਦਾ ਕਿ ਉਹ ਇੱਕ ਉੱਥੋਂ ਦਾ ਸੀ, ਉਹ ਇੱਕ ਵਕੀਲ ਸੀ, ਉਹ ਨਹੀਂ, ਉਹ ਤੇ ਗੁਰੂ ਦੀ ਕਿਰਪਾ ਹੋਈ, ਜਦੋਂ ਮਾਲਕ ਨੇ ਵਡਿਆਇਆ ਉਹ ਫਿਰ ਪੰਜਾਬ ਮੁੜਿਆ। ਇਦਾਂ ਹੀ ਜੇ ਕੋਈ ਅੰਮ੍ਰਿਤਪਾਲ ਨੂੰ ਅੰਮ੍ਰਿਤਪਾਲ ਸਮਝੀ ਜਾਂਦਾ, ਸਮਝੀ ਜਾਵੇ। ਉਹ ਹਰੇਕ ਬੰਦੇ ਦੀ ਆਪਣੀ ਆਪਣੀ ਬਿਰਤੀ ਹੋ ਸਕਦੀ ਆ। ਮੇਰੇ ਤੋਂ 10 ਸਾਲ ਛੋਟਾ ਹੋਣਾ ਉਹ, ਮੈਨੂੰ ਲੱਗਦਾ ਨਹੀਂ ਗਿਣਤੀ ਦੀ, ਮੈਨੂੰ ਲੱਗਦੀ 2 ਕਿ 3 ਵਾਰੀ ਉਹਦੇ ਨਾਲ ਮੇਰੀ ਗੱਲ ਹੋਈ। ਮੁਹੱਬਤ ਸਮੁੰਦਰੋਂ ਪਾਰ ਜਿਹੜੀ ਨਿਭਾਈ ਜਾਂਦੀ ਆ ਨਾ, ਮੈਂ ਤੇ ਵੀਰੇ ਉਹ ਨਿਭਾ ਰਿਹਾ ਸੀ ਉਹਦੇ ਨਾਲ। ਤੇ ਮੈਂ ਜਿੰਨਾ ਕੁ ਮੇਰਾ ਕੱਦ ਕਾਠ ਆ, ਤੇ ਮੈਂ ਖਾਸ ਕਰਕੇ 2005 ਚ ਮੈਂ ਦੁਬਈ ਗਿਆ ਸੀ, 6 ਚ, ਤੇ ਜਦੋਂ ਦਾ ਸੰਤਾਂ ਦੇ ਪਰਿਵਾਰ ਦੇ ਉੱਥੇ ਸਿੰਘ ਰਹਿੰਦੇ ਸੀ, ਉਹਨਾਂ ਦੇ ਨਾਲ ਮੇਰੀ ਬੈਠਣ ਉੱਠਣ ਹੋਈ। ਮੈਂ ਕਲੀਨ ਸ਼ੇਵ ਬੰਦਾ ਸੀ, ਚਲੋ ਨਸ਼ਾ ਤੇ ਨਹੀਂ ਕੀਤਾ ਪਰ ਮੈਂ ਸ਼ਰਾਬ ਜ਼ਰੂਰ ਪੀਤੀ, ਪਰ ਉਹ ਕੋਈ ਵਡਿਆਈ ਵਾਲੀ ਗੱਲ ਨਹੀਂ ਆ। ਪਰ ਮੈਂ ਦੱਸ ਰਿਹਾ ਕਿ ਜੇ ਇਹਨਾਂ ਪਰਿਵਾਰਾਂ ਦੇ ਨਾਲ ਜੁੜ ਕੇ ਅੱਜ ਮੇਰਾ ਇੱਥੋਂ ਤੱਕ, ਜੇ ਤੁਸੀਂ ਅੱਜ ਕੋਈ 300-250 ਬੰਦਾ ਕੋਈ ਸੁਣ ਰਿਹਾ ਜਾਂ ਅੱਜ ਗੱਲ ਚੱਲ ਰਹੀ ਆ, ਤੇ ਇਸ ਗੱਲ ਕਰਕੇ ਚੱਲ ਰਹੀ ਆ ਕਿ ਉਸ ਮਾੜੇ ਕਿਤੇ ਮੈਂ ਅੱਜ ਇੱਥੇ ਖੜਾ ਏ, ਤੇ ਹੁਣ ਅੱਜ ਸਾਡੇ ਕੋਲ ਇੱਕ ਆਈਡਲ ਹੈ, ਉਹ ਹੈਗਾ ਭਾਈ ਅੰਮ੍ਰਿਤਪਾਲ ਸਿੰਘ, ਜਿੰਨੇ ਨੌਜਵਾਨਾਂ ਨੂੰ ਵੰਗਾਰ ਪਾਈ ਤੇ ਨੌਜਵਾਨਾਂ ਨੇ ਫਿਰ ਲਮਕ ਲਮਕ ਕੇ ਗਏ। ਉਹ ਠੀਕ ਆ ਕਿ ਜਦੋਂ ਸਾਡਾ ਮਤਲਬ ਸਮਾਂ ਬਣਿਆ ਤੇ ਸਮੇਂ ਬਣਨ ਤੋਂ ਬਾਅਦ ਕੋਈ ਵਾਗਡੋਰ ਸਾਡੇ ਕੋਲ, ਬੀ ਟੀਮ ਸਾਡੇ ਕੋਲ ਨਹੀਂ ਸੀ ਹੈਗੀ, ਅਸੀਂ ਘਾਟਾ ਖਾਧਾ, ਹਮੇਸ਼ਾ ਹੀ ਘਾਟਾ ਖਾਧਾ, ਕਿਤੇ ਨਾ ਕਿਤੇ ਅਸੀਂ ਇਹ ਕਮੀਆਂ ਚੋਂ ਰਹਿ ਜਾਂਦੇ। ਮੰਨ ਲਓ ਉਹ ਗੱਲ ਤੁਸੀਂ ਜ਼ਰੂਰੀ ਕੱਲ ਅੰਮ੍ਰਿਤਪਾਲ ਦੇ ਕਿ ਅੰਮ੍ਰਿਤਪਾਲ ਕੋਈ ਚੀਜ਼ ਬਣੀ ਨਹੀਂ। ਉਹ ਜਦੋਂ ਉੱਥੇ ਤਖਤ ਅਕਾਲ ਦੇ ਘੇਰਾ ਪਿਆ ਸੀ, ਜਦੋਂ ਸਾਡੇ ਸਿੰਘ ਸ਼ਹੀਦ ਹੋ ਗਏ ਸੀ, ਅਲੱਗ ਅਲੱਗ ਪਿੰਡ ਵਾਸਤੇ, ਮੇਰਾ ਪਿੰਡ ਵੀ ਲੱਗ ਹੀ ਆ, ਇਹ ਨਹੀਂ ਗਏ ਉੱਥੋਂ। ਅਸੀਂ ਦੂਜਿਆਂ ਨੂੰ ਕਹੀ ਜਾਂਦੇ, ਮਾਝੇ ਵਾਲੇ ਵੀ, ਬਾਕੀ ਪਿੰਡ ਵੀ ਜਿਨ੍ਹਾਂ ਦੇ ਘਰ ਚੁੱਲ੍ਹਿਆਂ 'ਚ ਘਾਹ ਹੋ ਗਏ ਉਹਨਾਂ 'ਚ ਉੱਗੇ ਆ, ਬਾਕੀ ਤੁਰੇ ਫਿਰਦੇ ਮੇਰੇ ਵਰਗੇ ਬਥੇਰਾ। ਮੇਰਾ ਟੱਬਰ ਕੋਈ ਇਤਿਹਾਸ ਦੇ ਪੰਨਿਆਂ ਥੋੜਾ ਹੈਗਾ। ਚਾਚੇ ਤਾਏ ਮੇਰੇ ਪਿੰਡ ਉੱਥੇ ਸਾਰੇ ਮਤਲਬ ਉੱਥੇ ਪੀਰਾਂ ਫਕੀਰਾਂ ਦੇ ਬਥੇਰੇ ਮਤਲਬ ਹਰੇ ਕੱਪੜੇ ਚੜਾ ਛੱਡੇ, ਮੈਂ ਵੀ ਉਹਨਾਂ 'ਚੋਂ ਇੱਕ ਸੀ। ਤੇ ਗੱਲ ਜੇ ਅੰਮ੍ਰਿਤਪਾਲ ਦੀ ਗੱਲ ਕਰੀਏ ਤੇ ਅੰਮ੍ਰਿਤਪਾਲ ਆਪਣੇ ਮੇਰੀ ਸੁਣੋ ਗੱਲ, ਮੈਂ ਤੁਹਾਨੂੰ ਗੱਲ ਇਹ ਲਿਆਉਣੀ ਚਾਹੁੰਦਾ ਉੱਥੇ ਹੀ।
ਭਾਜੀ, ਮੈਂ ਸਹਿਮਤ ਤੁਹਾਡੀਆਂ ਸਾਰੀਆਂ ਗੱਲਾਂ ਦੇ ਨਾਲ। ਅੰਮ੍ਰਿਤਪਾਲ ਸਿੰਘ।
ਹਾਂਜੀ,
ਹਾਂਜੀ, ਕਰੋ ਤੁਸੀਂ ਗੱਲ ਜੀ।
ਅੰਮ੍ਰਿਤਪਾਲ ਸਿੰਘ ਇੱਕ ਆਈਡਲ ਹੈ। ਅੰਮ੍ਰਿਤਪਾਲ ਸਿੰਘ ਉਹ ਯੋਧਾ ਆ ਜਿਨੇ ਨੌਜਵਾਨਾਂ ਨੂੰ ਇੱਕ ਤਿੰਨ ਜਥੇਬੰਦੀਆਂ ਹੋਰ ਵੀ ਕੰਮ ਕਰ ਰਹੀਆਂ ਨੇ, ਕਿਸੇ ਦੀ ਆਪਸੀ ਕੰਟਰੋਵਰਸੀ ਹੋ ਸਕਦੀ ਆ, ਉਹਨਾਂ ਦੇ ਕੱਦ ਕਾਠ ਉਹ ਇੱਕ ਦੂਜੇ ਨੂੰ ਪ੍ਰਤੀ ਕਹਿ ਸਕਦੇ ਆ। ਜਦੋਂ ਮੇਰੇ ਵਰਗੇ ਬੰਦੇ ਦਾ ਕੱਦ ਨਹੀਂ ਹੈਗਾ, ਮੈਂ ਕਿਸੇ ਤੇ ਕਿੰਤੂ ਨਹੀਂ ਕਰ ਸਕਦਾ। ਮੇਰੇ ਵਾਸਤੇ ਭਾਊ ਪੰਨੂ ਵੀ ਤੇ ਮਾਨ ਸਾਹਿਬ ਵੀ ਤੇ ਪਰਮਜੀਤ ਮੰਡ ਦੀ ਜਿਹੜੀ ਵੀ ਟੀਮ ਹੈਗੀ ਸਾਰੀ ਸਾਡੇ ਵੱਲੋਂ ਸਤਿਕਾਰਯੋਗ ਆ, ਤੇ ਪੰਜਾਬ ਦਾ ਹਰ ਸੰਘਰਸ਼ੀ ਸਤਿਕਾਰਯੋਗ ਹੈ ਜਿਹਨੇ ਪੰਥ ਦੀ ਜਿਹੜੀ ਆ ਉਹ ਮੰਨ ਲਓ ਕੌਮ ਦੀ ਪੈੜਾਂ ਦੇ ਵਿੱਚ ਪੈਰ ਰੱਖਿਆ, ਭਾਵੇਂ ਸੰਤਾਂ ਦੇ ਰੱਖਿਆ ਤੇ ਭਾਵੇਂ ਆਪਣੇ ਦਸਵੇਂ ਪਾਤਸ਼ਾਹ ਦੀ ਪੈੜਾਂ 'ਚ ਪੈਰ ਰੱਖਿਆ। ਸਮੇਂ ਦੇ ਨਾਲ ਨਾਲ ਮਾਲਕ ਕਿਰਪਾ ਕਰਦਾ।
ਆਪਾਂ ਉਧਰ ਆਈਏ ਭਾਜੀ, ਜਿਹੜਾ ਮਸਲਾ ਵਾ ਉਧਰ ਆਈਏ।